ਜ਼ਿਲ੍ਹਾ ਭਾਜਪਾ ਰੂਪਨਗਰ ਦੇ ਪ੍ਰਧਾਨ ਅਜੇਵੀਰ ਸਿੰਘ ਲਾਲਪੁਰਾ ਅਤੇ ਪੰਜਾਬ ਦੀ ਨਾਮਵਰ ਸਮਾਜ ਸੇਵੀ ਸੰਸਥਾ ਇਨਸਾਨੀਅਤ ਪਹਿਲਾਂ ਦੇ ਵੱਲੋਂ ਪਿੰਡ ਲਾਲਪੁਰ ਵਿਖੇ ਇੱਕ ਮੁਫਤ ਮੈਡੀਕਲ ਅਤੇ ਅੱਖਾਂ ਦੀ ਜਾਂਚ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਤੇ ਕੌਮੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਅਤੇ ਹਰਦੀਪ ਕੌਰ ਲਾਲਪੁਰਾ ਨੇ ਕੈਂਪ ਦਾ ਉਦਘਾਟਨ ਕੀਤਾ। ਇਹ ਕੈਂਪ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਨ ਨੂੰ ਸਮਰਪਿਤ ਕੀਤਾ ਗਿਆ ਸੀ। ਕੈਂਪ ਵਿੱਚ ਲਗਭਗ ਸੱਤ ਸੌ ਲੋਕਾਂ ਨੇ ਆਪਣੀ ਜਾਂਚ ਕਰਵਾਈ, ਜਿਸ ਵਿੱਚ ਅੱਖਾਂ ਦੀ ਜਾਂਚ ਅਤੇ ਵੱਖ-ਵੱਖ ਮੈਡੀਕਲ ਸੇਵਾਵਾਂ ਦਾ ਲਾਭ ਲਿਆ ਗਿਆ। ਇਸ ਕੈਂਪ ਵਿੱਚ ਵਰਲਡ ਕੈਂਸਰ ਕੇਅਰ ਦੀ ਟੀਮ ਵੱਲੋਂ ਅੱਖਾਂ ਦੀ ਜਾਂਚ ਕੀਤੀ ਗਈ। ਅੱਖਾਂ ਦੀ ਜਾਂਚ ਤੋਂ ਬਾਅਦ ਲੋੜਵੰਦ ਲੋਕਾਂ ਨੂੰ ਮੁਫਤ ਐਨਕਾਂ ਵੀ ਵੰਡੀਆਂ ਗਈਆਂ, ਤਾਂ ਜੋ ਉਹਨਾਂ ਦੀ ਨਜ਼ਰ ਵਿੱਚ ਸੁਧਾਰ ਕੀਤਾ ਜਾ ਸਕੇ। ਇਸ ਤੋਂ ਇਲਾਵਾ ਖੂਨ ਦਾ ਦਬਾਅ, ਸ਼ੂਗਰ ਤੇ ਆਮ ਸਿਹਤ ਦੀ ਜਾਂਚ ਲਈ ਡਾਕਟਰਾਂ ਦੀ ਟੀਮ ਨੇ ਸਥਾਨਕ ਰਹਿਣ ਵਾਲਿਆਂ ਨੂੰ ਸਿਹਤ ਸੇਵਾਵਾਂ ਪ੍ਰਦਾਨ ਕੀਤੀਆਂ। ਕੈਂਪ ਦੌਰਾਨ ਕਈ ਲੋਕਾਂ ਨੂੰ ਮੁਫਤ ਦਵਾਈਆਂ ਵੀ ਦਿੱਤੀਆਂ ਗਈਆਂ। ਇਸ ਮੌਕੇ ਕੁਮਾਰ ਹਸਪਤਾਲ ਦੇ ਮਾਹਿਰ ਡਾਕਟਰਾਂ ਦੀ ਟੀਮ ਡਾਕਟਰ ਅਨੁਪਮ ਟੰਡ, ਡਾਕਟਰ ਅਨਿਕੇਤ, ਡਾਕਟਰ ਸੰਜੀਵ ਵੱਲੋਂ ਮਰੀਜ਼ਾਂ ਦੀ ਜਾਂਚ ਕੀਤੀ ਗਈ। ਇਕਬਾਲ ਸਿੰਘ ਲਾਲਪੁਰਾ ਨੇ ਇਸ ਮੌਕੇ ਸੰਬੋਧਨ ਕਰਦਿਆਂ ਕਿਹਾ ਕਿ ਇਸ ਤਰ੍ਹਾਂ ਦੇ ਸਮਾਜਿਕ ਕਾਰਜ ਨਾ ਸਿਰਫ ਸਮਾਜ ਦੇ ਲੋੜਵੰਦ ਵਰਗਾਂ ਨੂੰ ਰਾਹਤ ਪ੍ਰਦਾਨ ਕਰਦੇ ਹਨ, ਸਗੋਂ ਲੋਕਾਂ ਨੂੰ ਸਿਹਤ ਪ੍ਰਤੀ ਜਾਗਰੂਕ ਵੀ ਕਰਦੇ ਹਨ। ਉਹਨਾਂ ਇਸ ਪਹਿਲ ਦੀ ਸਰਾਹਨਾ ਕਰਦੇ ਹੋਏ ਕਿਹਾ ਕਿ ਭਵਿੱਖ ਵਿੱਚ ਵੀ ਇਸ ਤਰ੍ਹਾਂ ਦੇ ਕੈਂਪ ਲਗਾਤਾਰ ਲਾਏ ਜਾਣਗੇ, ਜਿਸ ਨਾਲ ਹੋਰ ਵੱਧ ਤੋਂ ਵੱਧ ਲੋਕਾਂ ਨੂੰ ਲਾਭ ਮਿਲ ਸਕੇ। ਬਿਊਰੋ ਰਿਪੋਰਟ, Mera Punjab News.
ਆਪਣੀ ਭਾਜੀ ਤਕਰੀਬਨ ਹੁਣ ਘੱਟੋ ਘੱਟ ਵੀ ਸੱਤਰ ਦੇ ਕਰੀਬ ਮਤਲਬ ਕਿ ਮਰੀਜ਼ ਆਪਾਂ ਦੇਖ ਚੁੱਕੇ ਹਾਂ ਤੇ ਸਾਡਾ ਕੈਂਪ ਜਿਹੜਾ ਇਹ ਸ਼ਾਮੀ ਚਾਰ ਵਜੇ ਤੱਕ ਚੱਲਣਾ ਤੇ ਚਾਰ ਵਜੇ ਤੱਕ ਸਾਡਾ ਤਿੰਨ ਸੌ ਤਿੰਨ ਸੌ ਪਲੱਸ ਪੇਸ਼ੈਂਟ ਹੋ ਹੀ ਜਾਂਦਾ ਹੈ।
ਹੁਣ ਤੱਕ ਕਿੰਨੇ ਕੁ ਮਰੀਜ਼ਾਂ ਨੂੰ ਐਨਕਾਂ ਦਿੱਤੀਆਂ ਗਈਆਂ?
ਮੈਕਸਿਮਮ ਸਾਰਿਆਂ ਨੂੰ ਦੇ ਦੀਆਂ ਬਾਏ। ਇੱਕ ਦੋ ਪੇਸ਼ੈਂਟ ਹੋਣਗੇ ਜਿਨ੍ਹਾਂ ਨੂੰ ਜ਼ਿਆਦਾ ਹੀ ਪ੍ਰੋਬਲਮ ਹੈ, ਵੀ ਜਿੱਦਾਂ ਮੋਤੀਆ ਵਗੈਰਾ ਬਿਲਕੁਲ ਪੱਕਿਆ ਪਿਆ, ਉਹਦੇ ਫਿਰ ਐਨਕ ਨਹੀਂ ਲੱਗਦੀ, ਉਹਦਾ ਆਪਰੇਸ਼ਨ ਹੀ ਹੁੰਦਾ ਆ, ਉਹਨੂੰ ਫਿਰ ਅਸੀਂ ਨਹੀਂ ਦੇਈਦੀ ਤੇ ਮੈਕਸਿਮਮ ਸਾਰਿਆਂ ਨੂੰ ਮਤਲਬ ਕਿ ਐਨਕ ਦਿੱਤੀ ਆ।
ਆਪਰੇਸ਼ਨ ਵੀ ਸਿਲੈਕਟ ਕੀਤੇ ਗਏ ਪੇਸ਼ੈਂਟ?
ਹਾਂਜੀ, ਆਪਰੇਸ਼ਨ ਵਗੈਰਾ ਭਾਜੀ ਅਸੀਂ ਆਪਰੇਸ਼ਨ ਨਹੀਂ ਕਰਦੇ ਤੇ ਅਸੀਂ ਗਾਈਡ ਕਰੀਦਾ, ਰੈਫਰ ਕਰ ਦਈਦਾ ਸਿਵਲ ਹਸਪੀਟਲ ਮਤਲਬ ਕਰਾਓ ਤੁਸੀਂ।
ਕਿੱਦਾਂ ਦੇ ਮਰੀਜ਼ ਸਾਹਮਣੇ ਆਈ ਹੈ?
ਮਰੀਜ਼ ਨਾਰਮਲ ਮਰੀਜ਼ ਹੈ, ਕੋਈ ਜ਼ਿਆਦਾ ਉੱਦਾਂ ਦਾ ਨਹੀਂ ਹੈਗਾ। ਪਿਛਲੇ ਕੈਂਪਾਂ ਦੇ ਵਿੱਚ ਸਾਡੇ ਕੋਲ ਤਾਂ ਬਹੁਤ ਆਉਂਦੇ ਆ, ਮਤਲਬ ਕਿ ਜਿਨ੍ਹਾਂ ਦੀਆਂ ਰੋਸ਼ਨੀਆਂ ਬਹੁਤ ਜ਼ਿਆਦਾ ਖਰਾਬ ਹੈ, ਐਨਕ ਲਾ ਕੇ ਵੀ ਗੁਜ਼ਾਰਾ ਨਹੀਂ ਬਣਦਾ। ਉਹਦਾ ਇੱਕ ਕਾਰਨ ਇਹ ਵੀ ਆ, ਜਦੋਂ ਸਾਡੇ ਮੋਤੀਆ ਹੁੰਦਾ ਆ ਤੇ ਅਸੀਂ ਡਾਕਟਰ ਕੋਲ ਜਾਂਦੇ ਆ, ਮੋਤੀਆ ਕੱਚਾ ਹੁੰਦਾ ਆ ਤੇ ਡਾਕਟਰ ਨਾ ਛੇਤੀ ਕਹਿ ਦਿੰਦੇ ਜੀ ਆਪਰੇਸ਼ਨ ਕਰਾਓ। ਕੱਚੇ ਮੋਤੀਏ ਦਾ, ਚਿੱਟਾ ਮੋਤੀਆ ਕੱਚਾ ਹੁੰਦਾ, ਉਹਦਾ ਆਪਰੇਸ਼ਨ ਨਹੀਂ ਹੁੰਦਾ, ਉਹਦੀ ਐਨਕ ਲੱਗਦੀ ਆ। ਸਾਡਾ ਮੇਨ ਮੁੱਦਾ ਇਹੀ ਆ। ਹੁਣ ਮੇਰੇ ਕੋਲ ਪੇਸ਼ੈਂਟ ਘੱਟੋ ਘੱਟ ਵੀ ਇਸ ਟਾਈਮ ਪੰਦਰਾਂ ਮਰੀਜ਼ ਮੋਤੀਏ ਵਾਲੇ ਆਏ ਆ, ਅਸੀਂ ਉਹਨਾਂ ਦੇ ਐਨਕ ਲਾ ਕੇ ਤੋਰੀ ਆ। ਉਹ ਐਨਕ ਨਾਲ ਤੁਹਾਡੇ ਦੋ ਸਾਲ ਵੀ ਨਿਕਲ ਜਾਣੇ, ਤਿੰਨ ਸਾਲ ਵੀ ਨਿਕਲ ਜਾਣੇ ਆ। ਜੇ ਅਸੀਂ ਉਹਦੇ ਕੱਚੇ ਦਾ ਆਪਰੇਸ਼ਨ ਕਰਾਂਗੇ, ਉਸ ਵੇਲੇ ਤਾਂ ਉਹਨੂੰ ਸਹੀ ਦਿਸੇਗਾ, ਛੇ ਮਹੀਨੇ ਬਾਅਦ ਉਹਨੂੰ ਦਿਸਣੋਂ ਥੋੜ੍ਹਾ ਥੋੜ੍ਹਾ ਹੌਲੀ ਹੌਲੀ ਰੋਸ਼ਨੀ ਖਰਾਬ ਹੋਣ ਲੱਗ ਪੈਣੀ, ਰੋਸ਼ਨੀ ਨਹੀਂ ਬਣੂਗੀ। ਰੋਸ਼ਨੀ ਉਦੋਂ ਹੀ ਬਣਨੀ ਆ ਜਦੋਂ ਮੋਤੀਆ ਪੱਕਿਆ ਹੋਵੇ। ਤੇ ਸਾਡਾ ਮੇਨ ਮੁੱਦਾ ਇਹੀ ਆ ਵੀ ਅਸੀਂ ਲੋਕਾਂ ਨੂੰ ਸਹੀ ਸਲਾਹ ਦਈਏ ਵੀ ਐਨਕਾਂ ਲਾਈਏ, ਐਨਕ ਨਾਲ ਜਿੰਨਾ ਚਿਰ ਗੁਜ਼ਾਰਾ ਹੁੰਦਾ ਆ, ਕੁਦਰਤੀ ਅੱਖ ਨਾਲ ਜਿੰਨਾ ਚਿਰ ਗੁਜ਼ਾਰਾ ਹੁੰਦਾ, ਅਸੀਂ ਕਹਿੰਦਾ ਵੀ ਉਨਾ ਚਿਰ ਤੁਸੀਂ ਐਨਕ ਨਾਲ ਗੁਜ਼ਾਰਾ ਕਰੋ।
ਅਸੀਂ ਤਾਂ ਸੇਵਾ ਲਈ ਹਾਜ਼ਰ ਹੋਏ ਹਾਂ ਜੀ ਤੇ ਲੋਕਾਂ ਦੀ ਸੇਵਾ ਹੋ ਰਹੀ ਹੈ, ਇਸ ਤੋਂ ਖੁਸ਼ੀ ਦੀ ਗੱਲ ਕੀ ਹੋ ਸਕਦੀ ਹੈ? ਇਹਨਾਂ ਦਾ ਬਹੁਤ ਸਾਰੇ ਲੋਕਾਂ ਨੂੰ ਆਪਣੇ ਬੇਸਿਕ ਟੈਸਟ ਜਿਹੜੇ ਆ, ਜਿਵੇਂ ਡਾਇਬਟੀਜ਼ ਦਾ ਟੈਸਟ ਹੈਗਾ, ਬਲੱਡ ਪ੍ਰੈਸ਼ਰ ਦਾ ਟੈਸਟ ਹੈ, ਸਾਹ ਦਾ ਟੈਸਟ ਹੈਗਾ, ਇਹੀ ਸੰਭਵ ਨਹੀਂ, ਕੈਂਸਰ ਦਾ ਤੇ ਆਈ ਟੈਸਟ ਤਾਂ ਬਹੁਤ ਦੂਰ ਦੀ ਗੱਲ ਹੈ। ਸਾਡੇ ਸਿਹਤ ਸਹੂਲਤਾਂ ਦੀ ਬਹੁਤ ਕਮੀ ਹੈ। ਜਿਵੇਂ ਕਿ ਸਾਡੇ ਪਿੰਡ 'ਚ ਹੀ ਰੂਰਲ ਡਿਸਪੈਂਸਰੀ ਤਾਂ ਬਣੀ, ਪਰ ਡਾਕਟਰ ਕਦੇ ਨਹੀਂ ਲੱਗਾ ਤੇ ਉਹ ਜਗ੍ਹਾ ਵੀ ਸਾਡੀ ਖਰਾਬ ਗਈ ਤੇ ਉਹਦਾ ਲਾਭ ਵੀ ਕਿਸੇ ਨੂੰ ਕੁਝ ਨਹੀਂ ਹੋਇਆ ਪਿੰਡ ਵਾਲਿਆਂ ਨੂੰ। ਜ਼ਮੀਨਾਂ ਪੰਚਾਇਤਾਂ ਵਾਲੇ ਦਿੰਦੇ ਆ ਇਸ ਨੀਅਤ ਨਾਲ ਕਿ ਇੱਥੇ ਸਹੂਲਤਾਂ ਪੈਦਾ ਹੋਣਗੀਆਂ, ਅੱਛੇ ਸਕੂਲ ਬਣਨਗੇ, ਅੱਛੇ ਹਸਪਤਾਲ ਬਣਨਗੇ, ਸਾਡੇ ਲਈ ਕੰਮ ਹੋਏਗਾ। ਤੇ ਦੇਸ਼ ਦੀ ਆਜ਼ਾਦੀ ਨੂੰ ਸਤੱਤਰ ਸਾਲ ਹੋ ਗਏ, ਹਲੇ ਤਾਈਂ ਅਸੀਂ ਇਹ ਸਹੂਲਤਾਂ ਤੋਂ ਵਾਂਝੇ ਹਾਂ ਤੇ ਵੇਖਦੇ ਹਾਂ ਕਿ ਕੋਈ ਨਾ ਕੋਈ ਸਮਾਜਿਕ ਸੰਸਥਾ ਇਹਦੇ ਲਈ ਕੰਮ ਕਰੇ। ਸੋ ਇਸੇ ਲਈ ਹਿਊਮੈਨਿਟੀ ਫਸਟ ਤੇ ਵਰਲਡ ਕੈਂਸਰ ਕੇਅਰ ਮਿਲ ਕੇ ਇਹ ਕੰਮ ਕਰਦੇ ਆ। ਤੇ ਅਸੀਂ ਜਿਹੜੇ ਆ, ਕਿਉਂਕਿ ਇਹ ਗੁਰਬਾਣੀ ਦਾ ਸਿਧਾਂਤ ਹੈ, ਸੇਵਾ ਕਰਤ ਹੋਏ ਨਿਹਕਾਮੀ, ਤੇ ਸੇਵਾ ਕਿਸੇ ਪਰਪਸ ਲਈ ਨਹੀਂ ਕੀਤੀ ਜਾਂਦੀ, ਸੇਵਾ ਦਾ ਕੋਈ ਮਕਸਦ ਨਹੀਂ ਹੈ। ਸੇਵਾ ਤਾਂ ਦੁਨੀਆ ਦੀ ਸੇਵਾ ਕਰਨੀ ਮਨੁੱਖਤਾ ਦਾ ਧਰਮ ਹੈ। ਅਸੀਂ ਆਪਣੀ ਡਿਊਟੀ ਲਈ ਹਾਜ਼ਰ ਹੋਏ ਹਾਂ ਤੇ ਬਹੁਤ ਅੱਛੀ ਗੱਲ ਹੈ ਕਿ ਲੋਕ ਵੱਡੀ ਗਿਣਤੀ 'ਚ ਆ ਰਹੇ ਆ ਔਰ ਉਹਨਾਂ ਦਾ ਜਿਹੜਾ ਬਿਮਾਰੀਆਂ ਦੀ ਖੋਜ ਹੋ ਰਹੀ ਹੈ, ਪੜਤਾਲ ਹੋ ਰਹੀ ਹੈ, ਦੇਖ ਹੋ ਰਿਹਾ ਤੇ ਉਹਨਾਂ ਦਾ ਇਲਾਜ ਵੀ ਜਿਹੜਾ ਸੰਭਵ ਹੋ ਜਾਏਗਾ। Thank you.